ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਐਪ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ ਜਿਸ ਵਿੱਚ ਤੁਸੀਂ ਆਪਣੇ ਪਸ਼ੂਆਂ ਦਾ ਰਿਕਾਰਡ ਰੱਖ ਸਕਦੇ ਹੋ, ਉਹਨਾਂ ਦਾ ਇਨਸੈਮੀਨੇਸ਼ਨ, ਮਲਾਪਾਂ ਦੀ ਦਵਾਈ ਕਦੋਂ ਦਿੱਤੀ, ਉਹ ਸਾਰਾ ਕੈਲੰਡਰ ਬਣ ਜਾਂਦਾ ਉਹਦੇ ਵਿੱਚ। ਬਾਕੀ ਫੀਡ ਨੂੰ ਆਪਾਂ ਕੈਲਕੂਲੇਟ ਕਰ ਸਕਦੇ ਹਾਂ ਉਹਦੇ 'ਚ। ਆਜੋ ਆਪਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਪਲੇ ਸਟੋਰ ਓਪਨ ਕਰਨਾ। ਪਲੇ ਸਟੋਰ ਵਿੱਚ ਜਾ ਕੇ ਤੁਸੀਂ ਡੇਅਰੀ ਫਾਰਮ ਮੈਨੇਜਮੈਂਟ ਐਪ, ਮੇਰੇ ਕੋਲ ਪਹਿਲਾਂ ਤੋਂ ਡਾਇਲ ਹੋ ਰੱਖਿਆ। ਇਸ ਵਿੱਚ ਕਈ ਐਪ ਖੁੱਲ੍ਹ ਜਾਣਗੇ, ਪਰ ਤੁਸੀਂ ਇਸ ਤਰ੍ਹਾਂ ਦੇ ਆਈਕਨ ਵਾਲੇ ਐਪ 'ਤੇ ਕਲਿੱਕ ਕਰਨਾ। ਮੇਰੇ ਕੋਲ ਪਹਿਲਾਂ ਤੋਂ ਇੰਸਟਾਲ ਆ, ਇਹਨੂੰ ਆਪਾਂ ਹੁਣ ਓਪਨ ਕਰ ਲੈਂਦੇ ਹਾਂ। ਇਸ ਵਿੱਚ ਦੇਖੋ ਫੀਡ ਕੈਲਕੂਲੇਟਰ ਹੈ, ਇਨਸੈਮੀਨੇਸ਼ਨ ਹੈ, ਇੱਥੇ ਆਪਾਂ ਦਾਖਲ ਕਰ ਸਕਦੇ ਹਾਂ ਪਸ਼ੂ ਦਾ ਨਾਂ ਅਤੇ ਉਹਦੀ ਡੇਟ ਕਦੋਂ ਉਹਨੂੰ ਟੀਕਾਕਰਨ ਕਰਾਇਆ ਗਾ। ਇੱਥੇ ਜਦੋਂ ਕੋਈ ਵੱਛਰੂ ਕਟਰੂ ਜਨਮ ਲੈਂਦਾ ਉਹਦਾ ਕਾਫ ਰਜਿਸਟਰ, ਫਿਰ ਹੈਗਾ ਹੀਟ ਰਜਿਸਟਰ, ਜੋ ਪਸ਼ੂ ਹੀਟ 'ਚ ਆਉਂਦਾ ਕਿੰਨੇ ਵਾਰੀ ਫਿਰਿਆ ਕਿੰਨੇ ਵਾਰੀ ਨਹੀਂ, ਫਿਰ ਕਾਫ ਗਰੋਥ, ਫਿਰ ਕਾਫ ਰਜਿਸਟਰ ਹੋ ਗਿਆ, ਕਾਲਵਿੰਗ ਰਜਿਸਟਰ ਜਦੋਂ ਸੂਣ ਦੇ ਸਮੇਂ, ਫਿਰ ਵੈਕਸੀਨੇਸ਼ਨ ਕਿਹੜੀਆਂ ਕਿਹੜੀਆਂ ਕਰਾਈਆਂ ਤੁਸੀਂ ਉਹ, ਡੀਵੋਰਮਿੰਗ ਕਦੋਂ ਕੀਤਾ ਪਸ਼ੂ ਨੂੰ, ਯਾਨੀ ਇਹ ਸਭ ਤੁਸੀਂ ਇਹਦੇ ਵਿੱਚ ਦਰਜ ਕਰ ਸਕਦੇ ਹੋ। ਫਿਰ ਕੰਸਨਟਰੇਟਡ ਫੀਡ ਕੰਪੋਜੀਸ਼ਨ ਜਿਹੜੀਆਂ ਬਣਾਉਣੇ ਆਪਾਂ, ਡਰਾਈ ਕਾਓ ਫੀਡ ਫਾਰਮੂਲਾ, ਇਹੋ ਜਿਹੀਆਂ ਚੀਜ਼ਾਂ ਵੀ ਹੈਗੀਆਂ। ਕੈਲਸ਼ੀਅਮ ਫੋਸਫੋਰਸ ਦੀ ਕੀ ਮਹੱਤਤਾ ਹੈਗੀ, ਮਿਨਰਲ ਕਿਉਂ ਜ਼ਰੂਰੀ ਹੈ, ਥੋੜ੍ਹੀ ਮੋਟੀ ਜਾਣਕਾਰੀ ਹੈਗੀ ਆ। ਫੀਡ ਕੈਲਕੂਲੇਟਰ ਦੇਖੋ ਤੁਸੀਂ, ਇੱਥੇ ਤੁਸੀਂ ਕੀ ਕਰਨਾ ਹੈ, weight add ਕਰਨਾ ਗਾ ਮੱਝ ਦਾ ਜਾਂ ਗਾਂ ਦਾ। ਹੁਣ ਆਪਾਂ weight add ਕਰਤਾ 500 ਕਿਲੋਗ੍ਰਾਮ, ਮੰਨ ਕੇ ਚੱਲੋ ਇੱਕ ਦਿਨ 'ਚ ਉਹ ਕਿੰਨੇ ਲੀਟਰ ਦੁੱਧ ਦਿੰਦੀ ਆ, 12 ਲੀਟਰ ਦੁੱਧ ਦਿੰਦੀ ਆ। ਉਹਦੀ ਫੈਟ ਆਉਂਦੀ ਆ 5। ਹਫ਼ਤੇ ਦੱਸਣੇ ਇੱਥੇ ਕਿੰਨੇ ਹਫ਼ਤੇ ਹੋ ਚੁੱਕੇ ਆ ਸੂਈ ਨੂੰ, ਇੱਥੇ ਆਪਾਂ ਕਹਿ ਦਿੰਦੇ ਹਾਂ 6 ਹਫ਼ਤੇ ਹੋ ਚੁੱਕੇ ਆ। ਆਪਣੇ ਕੋਲੇ ਹਰਾ ਚਾਰਾ ਸਾਈਲੇਜ ਬੋਥ ਹੈ, ਮਤਲਬ ਦੋਨੇ ਚੀਜ਼ਾਂ ਹੈਗੀਆਂ। ਫਿਰ ਆਪਾਂ ਹੁਣ ਕੈਲਕੂਲੇਟਰ ਕਰਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਕੈਲਕੂਲੇਸ਼ਨ ਹੋ ਕੇ ਆ ਚੁੱਕਿਆ। ਡਰਾਈ ਮੈਟਰ ਇਨਟੇਕ ਕਿੰਨਾ ਕਰਨਾ ਪਸ਼ੂ ਨੂੰ, ਉਹ 12 ਕਿਲੋਗ੍ਰਾਮ ਦਿਨ ਦਾ ਹੋ ਗਿਆ। ਫਿਰ ਕੰਸਨਟਰੇਟਡ ਫੀਡ ਕਿੰਨੀ ਦੇਣੀ ਹੈ, 4 ਕਿਲੋਗ੍ਰਾਮ, ਹਰਾ ਚਾਰਾ 19 ਕਿਲੋਗ੍ਰਾਮ, ਸਾਈਲੇਜ 13 ਕਿਲੋਗ੍ਰਾਮ ਅਤੇ ਤੂੜੀ ਜਿਹੜੀ ਡਰਾਈ ਫੋਡਰ ਆਪਾਂ ਕਹਿੰਦੇ ਹਾਂ ਉਹ 2 ਕਿਲੋਗ੍ਰਾਮ। ਇਸ ਤਰ੍ਹਾਂ ਬਹੁਤ ਵਧੀਆ ਐਪ ਆ। ਹੋਰ ਵੀ ਚੀਜ਼ਾਂ ਇਹਦੇ ਵਿੱਚ ਹੈਗੀਆਂ, ਜਿਵੇਂ ਇਨਸੈਮੀਨੇਸ਼ਨ ਹੋ ਗਿਆ। ਇੱਥੇ ਆਪਾਂ ਮੇਰੇ ਕੋਲ ਕੋਈ ਰਿਕਾਰਡ ਨਹੀਂ, ਇੱਥੇ ਰਿਕਾਰਡ ਦਰਜ ਕਰ ਸਕਦੇ ਹਾਂ। ਜੇ ਇੱਥੇ ਕੈਟਲ ਦੀ ID ਆ ਜਾਊਗੀ, ਕਿੰਨੀ ਤਰੀਕ ਨੂੰ ਟੀਕਾ ਭਰਾਇਆ ਗਾ, ਇਹ ਗਾਂ ਬਾਰੇ ਆ, ਬਫੈਲੋ ਬਾਰੇ ਆ, ਮੱਝ ਬਾਰੇ, ਇਹ ਸਾਰੇ ਆਪਾਂ ਭਰ ਕੇ ਸੇਵ ਕਰ ਸਕਦੇ ਹਾਂ। ਆਪਾਂ ਨੂੰ ਇਹਦਾ ਅਲਾਰਮ ਵੀ ਆ ਜਾਂਦਾ ਵੀ ਕਦੋਂ ਸੂਣ ਵਾਲਾ ਪਸ਼ੂ, ਸਾਰਾ ਕੁਛ ਦੱਸ ਦਿੰਦਾ ਵੀ ਇੰਨੇ ਦਿਨ ਰਹਿੰਦੇ ਆ ਪਸ਼ੂ 'ਚ।
ਇਹ ਤੋਂ ਬਾਅਦ ਕਾਫ ਰਜਿਸਟਰ ਆ ਜਾਂਦਾ ਵੀ ਜਦੋਂ ਪਸ਼ੂ ਸੂੰਦਾ ਗਾ ਉਹਦੇ ਬੱਚੇ ਦਾ ਰਜਿਸਟਰ, ਜਿਵੇਂ ਜਨਮ ਪੱਤਰੀ ਹੁੰਦੀ ਹੈਗੀ ਉਸ ਤਰ੍ਹਾਂ ਦਾ। ਹੋਰ ਬਹੁਤ ਵਧੀਆ ਜਾਣਕਾਰੀਆਂ ਇਹਦੇ ਵਿੱਚ ਹੈਗੀਆਂ। ਡੀਵਾਰਮਿੰਗ ਕਦੋਂ ਕਦੋਂ ਕੀਤੀ ਹੈਗੀ, ਉਹ ਸਾਰਾ ਇੱਥੇ ਆਪਾਂ ਮੈਡੀਸਨ ਭਰ ਸਕਦੇ ਹਾਂ ਡੀਵਾਰਮਿੰਗ ਦੀ, ਅਤੇ ਡੇਟ ਭਰ ਸਕਦੇ ਹਾਂ ਵੀ ਆਪਾਂ ਭੁੱਲ ਗਏ ਨਾ। ਬਹੁਤ ਵਧੀਆ ਚੀਜ਼ ਹੈ। ਵੈਕਸੀਨੇਸ਼ਨ ਹੋ ਗਈ, ਇੱਥੇ ਆਪਾਂ ਵੈਕਸੀਨੇਸ਼ਨ ਦਰਜ ਕਰ ਸਕਦੇ ਹਾਂ ਪਸ਼ੂਆਂ ਦੇ ਬਾਰੇ, ਕਿਹੜੀਆਂ ਕਿਹੜੀਆਂ FMD ਕਰਾਈ ਹੈ, HS, ਕਿਸੇ ਤਰ੍ਹਾਂ ਦੀਆਂ ਵੈਕਸੀਨੇਸ਼ਨ ਆਈਆਂ, ਉਹ ਆਪਾਂ ਲਿਖ ਸਕਦੇ ਹਾਂ ਇੱਥੇ। ਆਪਾਂ ਉਹਨਾਂ ਕੋਲ ਜਾਣਕਾਰੀ ਸੇਵ ਰਹਿੰਦੀ ਹੈ। ਫਿਰ ਕੰਸਨਟਰੇਟਡ ਫੀਡ ਫਾਰਮੂਲੇ ਆ ਇਹ, ਕਿਵੇਂ ਕਿਵੇਂ ਆਪਾਂ ਵਧੀਆ ਦੁਧਾਰੂ ਪਸ਼ੂ ਨੂੰ ਫੀਡ ਬਣਾ ਸਕਦੇ ਹਾਂ। ਇਹ ਤਾਂ ਇੱਕੋ ਹੀ ਆ, ਪਰ ਹੋਰ ਵੀ ਕਈ ਤਰ੍ਹਾਂ ਦੇ ਚੀਜ਼ਾਂ ਹੈਗੀਆਂ ਇਹਦੇ 'ਚ। ਹੀਟ ਰਜਿਸਟਰ ਹੋ ਗਿਆ, ਇੱਥੇ ਆਪਾਂ ਦਰਜ ਕਰ ਸਕਦੇ ਹੈਗੇ ਡਾਇਗਨੋਸ ਕੀਤਾ, ਟਰੀਟਮੈਂਟ ਕੀ ਕੀਤਾ, ਕਿੰਨੇ ਰੁਪਈਏ ਕੋਸਟ ਆਈ ਹੈ ਹੀਟ ਦੇ ਜਦੋਂ ਹੇਹੇ 'ਚ ਆਉਂਦਾ ਪਸ਼ੂ, ਉਹਦੇ ਬਾਰੇ ਆਪਣੇ ਕੋਲ ਲਿਖਿਆ ਸਾਰਾ ਸਾਂਭਿਆ ਜਾਂਦਾ ਗਾ, ਆਪਾਂ ਭੁੱਲਦੇ ਨਹੀਂ। ਉਹ ਮੇਰੀ ਤਾਂ ਇਹੀ ਗੁਜ਼ਾਰਿਸ਼ ਆ ਤੁਹਾਨੂੰ, ਇਹ ਡਾਊਨਲੋਡ ਕਰੋ ਅਤੇ ਜਿਹੜੀ ਤੁਸੀਂ ਡੇਟ ਭੁੱਲ ਜਾਂਦੇ ਹੋ 21 ਦਿਨਾਂ ਬਾਅਦ ਫੇਰ ਉਹ ਤੁਸੀਂ ਬਚਾਅ ਕਰ ਸਕਦੇ ਹੋ। ਪੈਸਿਆਂ ਕੰਨੀਓਂ ਵੀ ਬਹੁਤ ਵਧੀਆ ਚੀਜ਼ ਹੈ ਇਹ। ਆਪਦਾ ਡੇਅਰੀ ਫਾਰਮ ਦੇ ਵਿੱਚ ਤੁਸੀਂ ਤਰੱਕੀ ਪਾ ਸਕਦੇ ਹੋ। ਧੰਨਵਾਦ।